ਹਾਂਜੀ, ਤੁਸੀਂ ਜੁੜੇ ਹੋ ਮੂਨਕ ਬ੍ਰੇਕਿੰਗ ਨਿਊਜ਼ ਦੇ ਨਾਲ। ਮੌਕੇ ਤੇ ਮੌਜੂਦ ਹਾਂ ਮੂਨਕ ਟੋਹਾਣਾ ਰੋਡ ਦੇ ਉੱਤੇ ਘੱਗਰ ਦੇ ਉੱਤੇ ਬਣੇ ਪੁਲ ਤੇ, ਜਿੱਥੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਪੁਲ ਦੇ ਉੱਤੇ ਵੱਡੇ ਵੱਡੇ ਟੋਏ ਪੈ ਚੁੱਕੇ ਨੇ ਤੇ ਦਰਾਰਾਂ ਪਈਆਂ ਹੋਈਆਂ ਨੇ। ਇਹ ਜੋ ਰੋਡ ਹੈ, ਇਹ ਫਤਿਹਾਬਾਦ ਚੰਡੀਗੜ੍ਹ ਤੇ ਹਿਸਾਰ ਚੰਡੀਗੜ੍ਹ ਰੋਡ ਮੇਨ ਹਾਈਵੇ ਮੰਨਿਆ ਜਾਂਦਾ ਹੈ, ਜਿਸ ਤੇ ਡੇਲੀ ਲੱਖਾਂ ਟਰੱਕ, ਟਰਾਲੇ, ਬੱਸਾਂ, ਸਵਾਰੀਆਂ ਆਪਦੇ ਸਾਧਨ ਲੈ ਕੇ ਲੰਘਦੇ ਨੇ। ਪਰ ਇਹਦੇ ਹਾਲਾਤ ਐਵੇਂ ਦੇ ਹੋ ਚੁੱਕੇ ਨੇ ਵੀ ਜਦੋਂ ਵੀ ਕੋਈ ਭਾਰੀ ਸਾਧਨ ਇਹਦੇ ਉੱਤੇ ਲੰਘ ਰਿਹਾ ਤਾਂ ਇਹ ਹਿੱਲਣ ਲੱਗ ਜਾਂਦਾ ਹੈ। ਜਗ੍ਹਾ ਜਗ੍ਹਾ ਸੜਕ ਦੇ ਉੱਤੇ ਟੋਏ ਪਏ ਹੋਏ ਨੇ, ਜੋ ਕਿਸੇ ਵੱਡੇ ਹਾਦਸੇ ਦਾ ਉਡੀਕ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਜੋ ਦਰਾਰ ਨੇ ਉਹ 3-3, 4-4 ਇੰਚੀ ਡੂੰਘੀਆਂ ਪੈ ਚੁੱਕੀਆਂ ਨੇ ਤੇ ਵੱਡੇ ਵੱਡੇ ਟੋਏ ਸੜਕ ਦੇ ਕਿਨਾਰੇ ਤੇ ਬਣੇ ਹੋਏ ਨੇ, ਜੋ ਕਿਸੇ ਹਾਦਸੇ ਦਾ ਕਾਰਨ ਬਣਨਗੇ। ਤੇ ਨਹਿਰ ਮਹਿਕਮਾ ਤੇ ਸੜਕ ਮਹਿਕਮੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇੱਥੇ ਨਾ ਤਾਂ ਪੁਲ ਦੀ ਦੇਖ ਰੇਖ ਹੋ ਰਹੀ ਤੇ ਨਾ ਹੀ ਪੁਲ ਦੇ ਜੋ ਟੋਏ ਪਏ ਹੋਏ ਨੇ ਉਹ ਭਰੇ ਜਾ ਰਹੇ ਨੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਇੱਕ ਵਾਰੀ ਇਸ ਪੁਲ ਤੇ ਜ਼ਰੂਰ ਗੌਰ ਕੀਤੀ ਜਾਵੇ।